ਬਹੁਤ ਵੱਡੇ ਜਿਨ੍ਹਾਂ ਤੇ ਇਲਜ਼ਾਮ ਆ ਨਸ਼ਿਆਂ ਦੇ ਸੌਦਾਗਰਾਂ ਦੇ, ਉਹ ਉਹਨਾਂ ਨੂੰ ਤੁਸੀਂ ਕੈਂਡੀਡੇਟ ਬਣਾ ਰਹੇ ਹੋ।
ਪਰ ਉਹ ਤਾਂ ਇਹ ਕਹਿੰਦੇ ਨੇ ਕਿ ਮੇਰੇ ਤੇ ਪੂਰੇ ਤਰਨਤਾਰਨ ਦੇ ਵਿੱਚ ਇੱਕ ਵੀ ਕਿਸੇ ਤਰ੍ਹਾਂ ਦਾ ਕੋਈ ਦਾਗ ਹੋਵੇ ਤਾਂ ਮੈਨੂੰ ਦੱਸ ਦਿਓ।
ਬਿਆਨ ਜੋ ਮਰਜ਼ੀ ਦੇਣਾ, ਆਮ ਪਬਲਿਕ ਜਾ ਕੇ ਤੁਸੀਂ ਪੁੱਛੋ, ਪਬਲਿਕ ਤੇ ਸਾਰਾ ਕੁਝ ਜਾਣਦੀ ਹੈ ਨਾ ਕੌਣ ਕੀ ਕਿਹਨੇ ਕੀ ਕੀਤਾ।
ਹੂੰ ਹਰਮੀਤ ਸੰਧੂ ਹੋਰੀ ਜਦੋਂ ਆਪਣੀ ਸਪੀਚ ਦਿੰਦੇ ਨੇ, ਇੱਕ ਗੱਲ ਮੁੱਖ ਤੌਰ ਤੇ ਕਹਿੰਦੇ ਨੇ ਉਹ, ਡੇਢ ਸਾਲ ਹਾਲੇ ਸਰਕਾਰ ਦਾ ਪਿਆ ਆ, ਜੇਕਰ ਸਕੀਮਾਂ ਲਾਗੂ ਕਰਵਾਉਣੀਆਂ ਨੇ, ਕੰਮ ਕਰਵਾਉਣੇ ਨੇ ਤਾਂ ਸਰਕਾਰ ਦਾ ਹਿੱਸਾ ਬਣੋ। ਉਹਨਾਂ ਦਾ ਕਹਿਣ ਦਾ ਮਤਲਬ ਆ ਸਿੱਧੇ ਤੌਰ ਤੇ ਕਿ ਮੈਨੂੰ ਵੋਟਾਂ ਪਾਓਗੇ, ਮੈਨੂੰ ਜਿਤਾਓਗੇ, ਤੁਸੀਂ ਸਰਕਾਰ ਦਾ ਹਿੱਸਾ ਬਣੋਗੇ, ਤਰਨਤਾਰਨ ਦਾ ਹਲਕਾ ਸਰਕਾਰ ਦਾ ਹਿੱਸਾ ਬਣੂ, ਤਾਂ ਹੀ ਤੁਹਾਡੇ ਕੰਮ ਹੋਣਗੇ। ਕਹਿੰਦੇ ਨਹੀਂ ਕੰਮ ਨਹੀਂ ਹੋਣੇ, ਫਿਰ ਤੁਸੀਂ ਕੰਮ ਕਿਵੇਂ ਕਰਵਾ ਦੋਗੇ ਜੇ ਤੁਹਾਡਾ ਕੈਂਡੀਡੇਟ ਜਿੱਤਦਾ?
ਮੇਰੇ ਮੇਰਾ ਖਿਆਲ ਹੈ ਕਿ ਜੇ ਸਾਢੇ ਤਿੰਨ ਸਾਲ 'ਚ ਨਹੀਂ ਕੋਈ ਕੰਮ ਕਰਾ ਸਕੇ ਤੇ ਡੇਢ ਸਾਲ 'ਚ ਕਿੱਦਾਂ ਕਰਵਾ ਦੇਣਗੇ?
ਹਾਂ
ਇਹ ਲੋਕਾਂ ਨੂੰ ਖਾਲੀ ਵੋਟਾਂ ਲੈਣ ਵਾਸਤੇ ਕੁਛ ਤੇ ਡਰਾਇਆ ਜਾ ਰਿਹਾ ਤੇ ਕੁਛ ਲਾਲਚ ਦਿੱਤੇ ਜਾ ਰਹੇ।
ਹੂੰ
ਮੇਰਾ ਖਿਆਲ ਹੈ ਕਿ ਇਹ ਚੀਜ਼ ਨੂੰ ਲੋਕ ਹੁਣ ਸਮਝਦੇ ਆ ਕਿ ਜੇ ਸਾਢੇ ਤਿੰਨਾਂ ਸਾਲਾਂ 'ਚ ਨਹੀਂ ਇਹ ਇਹਨਾਂ ਨੇ ਕੋਈ ਸਾਡਾ ਕੋਈ ਸਵਾਰਿਆ, ਕੁਛ ਕੀਤਾ ਸਾਡੇ ਤੇ, ਤੇ ਆਉਣ ਵਾਲੇ ਸਮੇਂ 'ਚ ਇਹ ਠੀਕ ਹੈ ਕਿ ਲੋਕਾਂ ਤੇ ਪਰਚੇ ਤੇ ਵੱਧ ਪਵਾ ਸਕਦੇ ਆ, ਲੋਕਾਂ ਨੂੰ ਡਰਾ ਸਕਦੇ ਆ, ਬਾਕੀ ਲੋਕਾਂ ਦਾ ਮੇਰਾ ਖਿਆਲ ਕੰਮਕਾਰ ਤੇ ਕੋਈ ਨਹੀਂ ਹੋਣਾ।
ਹੂੰ
ਹੁਣ ਇੱਕ ਹਲਕੇ ਲਈ ਉਹ ਹੁਣ ਜਦੋਂ ਵੋਟਾਂ ਸਿਰ ਤੇ ਆ ਗਈਆਂ ਤੇ ਹੁਣ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ।
ਹੂੰ
ਲੋਕ ਇਹ ਸਾਰੀਆਂ ਚੀਜ਼ਾਂ ਸਮਝਦੇ ਆ ਕਿ ਪਹਿ ਪਹਿਲਾਂ ਤਿੰਨ ਸਾਲ ਤੋਂ ਕਿੱਥੇ ਸੁੱਤੇ ਰਹੇ।
ਹੂੰ
ਜਿੱਥੇ ਜਿਮਨੀ ਚੋਣ ਹੁੰਦੀ ਉੱਥੇ ਤੇ ਸਰਕਾਰ ਕੰਮ ਕਰਦੀ ਦਿਖਦੀ ਨਜ਼ਰ ਆਉਂਦੀ ਆ ਉਹ, ਤੇ ਪਹਿ ਪਹਿਲਾਂ ਤੇ ਕੋਈ ਚੇਤਾ ਨਹੀਂ ਗਾ। ਇਸ ਕਰਕੇ ਮੇਰਾ ਖਿਆਲ ਵੋਟਾਂ ਲੈਣ ਖਾਤਰ ਹੀ ਸਾਰਾ ਕੁਛ, ਜੇ ਕੁਛ ਜੇ ਕੋਈ ਥੋੜ੍ਹਾ ਬਹੁਤਾ ਡਿਵੈਲਪਮੈਂਟ ਦੇ ਵਾਅਦੇ ਕੀਤੇ ਜਾ ਰਹੇ ਆ, ਮੇਰਾ ਖਿਆਲ ਜਿੱਦਾਂ ਇਲੈਕਸ਼ਨ ਲੰਘ ਗਈ ਤੇ ਜਿਹੜੀਆਂ ਗ੍ਰਾਂਟਾਂ ਦਿੱਤੀਆਂ ਉਹ ਵੀ ਵਾਪਸ, ਜਿੱਦਾਂ ਪਹਿ ਪਹਿਲਾਂ ਪੰਚਾਇਤਾਂ ਕੋਲ ਮੰਗ ਰਹੇ ਆ ਜਾਂ ਲੈ ਰਹੇ ਆ, ਉਹ ਸਭ ਕੁਝ ਵਾਪਸ ਹੋ ਜਾਣਾ।
ਹੂੰ ਹੂੰ।